ਸਤਿ ਸ਼੍ਰੀ ਅਕਾਲ ਜੀ, ਐਮਐਲਏ ਸਾਹਿਬ ਮਦਨ ਲਾਲ ਜਲਾਲਪੁਰ ਜੀ ਬੋਲ ਰਹੇ ਹੋ ਜੀ, ਸਾਬਕਾ ਐਮਐਲਏ?
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਰ, ਮੈਂ ਸੰਦੀਪ ਚੌਧਰੀ ਬੋਲ ਰਿਹਾ ਜੀ News89 Punjab ਤੋਂ ਜੀ।
Thank you ਜੀ, thank you ਜੀ ਚੌਧਰੀ ਸਾਹਿਬ।
ਸਰ, ਮੈਂ ਤੁਹਾਡੇ ਤੋਂ ਉਸ ਵੀਡੀਓ ਦੀ ਸੱਚਾਈ ਪੁੱਛਣਾ ਚਾਹੁੰਦਾ ਜੋ ਅੱਜ ਕਿਸਾਨ ਅੰਦੋਲਨ ਦੇ ਵਿੱਚ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਦੱਸਿਆ ਜਾ ਰਿਹਾ ਕਿ ਤੁਹਾਡੇ ਨਾਲ ਕਿਸਾਨਾਂ ਨੇ ਕੁੱਟਮਾਰ ਕੀਤੀ ਹੈ।
ਚੌਧਰੀ ਸਾਹਿਬ, ਕੋਈ ਕਿਸਾਨਾਂ ਨੇ ਕੁੱਟਮਾਰ ਨਹੀਂ ਕੀਤੀ ਜਿਹੜੇ ਮੈਂ ਜਦੋਂ ਬਾਰਡਰ ਤੇ ਪਹੁੰਚਿਆ, ਸਿਰੇ ਤੇ ਪਹੁੰਚਿਆ, ਜਦੋਂ ਜਿੱਥੇ ਬੈਰੀਕੇਡ ਲੱਗੇ ਹੋਏ ਨੇ, ਮੈਂ ਜਦੋਂ ਫੌਜੀਆਂ ਨਾਲ, ਸਿਪਾਹੀਆਂ ਨਾਲ ਗੱਲ ਕਰਨ ਵਾਸਤੇ, ਪੁਲਿਸ ਨਾਲ ਵੀ ਤੁਸੀਂ ਸਾਡੇ ਨਿਹੱਥੇ ਲੋਕਾਂ ਤੇ ਕਿਉਂ ਗੋਲੇ ਗੇਰੇ ਹੋ, ਗੱਲਬਾਤ ਕਰਨ ਲਈ ਪਹੁੰਚਿਆ ਉਸ ਟਾਈਮ ਉਹਨਾਂ ਨੇ ਮੇਰੇ ਤੇ, ਸਾਡੇ ਪੰਜਾਹ ਸੱਠ ਮੇਰੇ ਸਾਥੀ ਸੀ ਨਾਲ, ਉਹਨਾਂ ਨੇ ਸਾਡੇ ਤੇ ਗੋਲੇ ਗੇਰਨੇ ਸ਼ੁਰੂ ਕਰਤੇ ਤੇ ਜਦੋਂ ਗੋਲੇ ਗੇਰੇ ਤੇ ਪੰਜ ਸੱਤ ਮਿੰਟ ਬਾਅਦ ਫੇਰ ਦੁਬਾਰਾ ਜਦੋਂ ਸਾਨੂੰ ਮਾੜਾ ਸਾਹ ਆਉਣ ਲੱਗਿਆ, ਫਿਰ ਗੇਰੇ ਗੋਲੇ ਗੇਰ ਤੇ ਪੰਜ ਸੱਤ।
ਜੀ। ਜੀ। ਜੀ।
ਉਸ ਤੋਂ ਬਾਅਦ ਫਿਰ ਕੀ ਹੋਇਆ
ਜੀ?
ਉਸ ਉਸ ਤੋਂ ਬਾਅਦ ਕੀ ਹੋਇਆ, ਅਸੀਂ ਉੱਥੋਂ ਜਦੋਂ ਚੱਲਣ ਲੱਗੇ ਆ ਤਾਂ ਪ੍ਰੈਸ ਵਾਲੇ ਵੀਰ ਉੱਥੇ ਆਏ, ਉਹਨਾਂ ਨੇ ਆ ਕੇ ਸਾਡਾ ਮੂੰਹ ਮਾ ਸਾਫ਼ ਕਰਿਆ, ਸਾਨੂੰ ਰੁਮਾਲ ਨਾਲ ਗਿੱਲੇ ਨਾਲ ਨੱਕ ਨੂੰ ਸਾਫ਼ ਕਰਕੇ ਸਾਨੂੰ ਸਾਹ ਆਉਣਾ ਸ਼ੁਰੂ ਹੋਇਆ ਤੇ ਤੇ ਫਿਰ ਅਸੀਂ ਜਦੋਂ ਪ੍ਰੈਸ ਵਾਲੇ ਵੀਰ ਸਾਨੂੰ ਮੇਰੀ ਸਟੇਟਮੈਂਟ ਲਈ, ਉਹਨਾਂ ਨੇ ਮੈਨੂੰ ਫੜ ਇੱਕ ਬਾਂਹ ਤੋਂ ਫੜ ਕੇ ਇੱਧਰ ਲੈ ਕੇ ਆਏ ਵੀ ਜਿਹੜੇ ਤੇਰੀ ਗਰਦਨ, ਸਿਰ ਤੇ ਮੂੰਹ ਤੇ ਨਾ ਕਾਫੀ ਕਾਲਸ ਜੰਮੀ ਹੋਈ ਹੈ ਗੋਲਿਆਂ ਦੀ।
ਜੀ।
ਉਹਨਾਂ ਨੇ ਫਿਰ ਜਿਹੜੇ ਉੱਥੇ ਪੰਪ ਸੀ ਉਹਨਾਂ ਦੇ, ਸਪਰੇਅ ਪੰਪ, ਉਹਨਾਂ ਨਾਲ ਮੇਰੀ ਗਰਦਨ ਤੇ ਸਿਰ ਸਾਰਾ ਸਾਫ਼ ਕੀਤਾ ਤੇ ਮੇਰੀ ਅੱਖਾਂ 'ਚ ਦਵਾਈ ਪਾਈ ਤੇ ਤਾਂ ਜਾ ਕੇ ਮੈਨੂੰ ਸਾਹ ਜਿਹੜਾ ਠੀਕ ਆਉਣਾ ਸ਼ੁਰੂ ਹੋਇਆ। ਕਿਸਾਨਾਂ ਨੇ ਮੇਰੀ ਮਦਦ ਕੀਤੀ ਆ, ਕਿਸਾਨਾਂ ਨੇ ਮੇਰਾ ਕੋਈ ਵਿਰੋਧ ਨਹੀਂ ਕੀਤਾ, ਕਿਸਾਨਾਂ ਨੇ ਮੈਨੂੰ ਸ਼ਾਬਾਸ਼ ਦਿੱਤੀ ਆ, ਮੇਰੇ ਨਾਲ ਖੜ ਕੇ ਫੋਟੋਆਂ ਖਿਚਾਈਆਂ। ਉਸ ਤੋਂ ਬਾਅਦ ਮੈਂ ਡੇਢ ਦੋ ਘੰਟੇ ਕਿਸਾਨਾਂ 'ਚ ਰਿਹਾ ਇਹ ਸਾਢੇ ਚਾਰ ਵਜੇ ਦਾ ਵਾਕਾ, ਸਾਢੇ ਛੇ ਵਜੇ ਮੈਂ ਉਹਨਾਂ ਕੋਲੋਂ ਆਇਆ, ਦੋ ਘੰਟੇ ਤੱਕ ਉਸ ਤੋਂ ਬਾਅਦ ਵੀ ਉਹਨਾਂ ਕੋਲ ਰੁਕਿਆ ਰਿਹਾ।
ਜੀ।
ਕੋਈ ਵੀ ਕਿਸਾਨ ਨੇ ਵਿਰੋਧ ਨਹੀਂ ਕਰਿਆ। ਜਿਹੜੀਆਂ ਖਬਰਾਂ ਚੱਲ ਰਹੀਆਂ, ਇਹ ਤਾਂ ਸਰਕਾਰੀ ਏਜੰਸੀਆਂ ਨੇ ਖਬਰਾਂ ਚਲਾਈਆਂ ਵੀ ਪਹਿਲਾਂ ਖਹਿਰਾ ਆ ਕੇ ਚਲੇ ਗਿਆ, ਹੁਣ ਮਦਨ ਆ ਗਿਆ, ਕੱਲ ਨੂੰ ਕੋਈ ਹੋਰ ਲੀਡਰ ਆ ਜਾਊਗਾ, ਇਹੀਆਂ ਖਬਰਾਂ ਚਲਾ ਦਿਓ ਵੀ ਕਿਸਾਨ ਤਾਂ ਵਿਰੋਧ ਕਰ ਰਹੇ ਨੇ ਲੀਡਰਾਂ ਦਾ। ਇਹ ਸਭ ਏਜੰਸੀਆਂ ਦਾ ਕੰਮ ਆ, ਕਿਸਾਨਾਂ ਦਾ ਕੰਮ ਨਹੀਂ।
ਜਲਾਲਪੁਰ ਸਾਹਿਬ, ਪਾਣੀ ਗੇਰਿਆ ਜਾ ਰਿਹਾ ਤੁਹਾਡੇ ਉੱਤੇ, ਇਹ ਜਦ ਅਥਰੂ ਗੈਸ ਉੱਥੇ ਫਟਦਾ ਹੈ ਬੰਬ ਤੇ ਉਹਦੇ ਨਾਲ ਕਾਫੀ ਨੁਕਸਾਨ ਹੁੰਦਾ, ਮੈਂ ਕਿਹਾ ਉਸ ਕਰਕੇ ਪਾਣੀ ਤੁਹਾਡੇ ਤੇ ਸੁੱਟਿਆ ਜਾ ਰਿਹਾ?
ਉਸ ਤੋਂ ਜਦੋਂ ਜਦੋਂ ਪਾਣੀ ਸੁੱਟਿਆ ਗਿਆ, ਉਹ ਤਾਂ ਜਦੋਂ ਪਿੱਛੇ ਅਸੀਂ ਪੰਜਾਹ ਮੀਟਰ ਪਿੱਛੇ ਆਏ ਨਾ ਕਿਸਾਨਾਂ ਵੱਲ, ਉੱਥੇ ਉੱਥੇ ਉਹਨਾਂ ਨੇ ਆ ਕੇ ਮੇਰੇ ਪਾਣੀ ਸੁੱਟਿਆ ਨਹੀਂ, ਪਾਣੀ ਮੈਨੂੰ ਖੜਾ ਕੇ ਮੇਰਾ ਮੂੰਹ ਸਾਫ਼ ਕੀਤਾ, ਮੇਰੀ ਗਰਦਨ ਦੀ ਜਿੰਨੀ ਕਾਲਸ, ਮੇਰੀ ਸਿਰ ਤੇ ਕਾਲਸ ਸੀ, ਉਹਨੂੰ ਸਾਫ਼ ਕੀਤਾ ਉਹਨੇ ਪ੍ਰੈਸ਼ਰ ਨਾਲ, ਪਾਣੀ ਦੇ ਨਾਲ।
ਜੀ, ਜੀ ਜੀ
ਫਿਰ ਇੱਕ ਮੁੰਡਾ ਬੋਤਲ ਪਾਣੀ ਦੀ ਲੈ ਕੇ ਉਹਨੇ ਮੇਰੀ ਅੱਖਾਂ ਸਾਫ਼ ਕੀਤੀਆਂ, ਫਿਰ ਅੱਖਾਂ 'ਚ ਦਵਾਈ ਪਾਈ ਤੇ ਉਹਨਾਂ ਨੇ ਪੂਰਾ ਟ੍ਰੀਟਮੈਂਟ ਦਿੱਤਾ ਜੋ ਫਸਟ ਏਡ ਦੇ ਸਕਦੇ ਸੀ ਕਿਸਾਨ।
ਜੀ।
ਉਹਨਾਂ ਨੇ ਮਦਦ ਕੀਤੀ ਹੈ ਮੇਰੀ।
ਜਲਾਲਪੁਰ ਸਾਹਿਬ, ਇੱਕ ਵੀਡੀਓ ਇੱਕ ਵੀਡੀਓ ਹੋਰ ਵੀ ਵਾਇਰਲ ਹੋ ਰਹੀ ਹੈ ਕਿਸਾਨਾਂ ਦੀ, ਜੋ ਤੁਹਾਡੇ ਹੱਕ ਦੇ ਵਿੱਚ ਇਹ ਕਹਿ ਰਿਹਾ ਕਿ ਪਿਛਲੇ ਕਿਸਾਨ ਅੰਦੋਲਨ ਦੇ ਵਿੱਚ ਮਦਨ ਲਾਲ ਜਲਾਲਪੁਰ ਵੱਲੋਂ ਜਦ ਸਰਕਾਰ ਸੀਗੀ, ਉਹਨਾਂ ਵੱਲੋਂ ਕਾਫੀ ਮਦਦ ਕੀਤੀ ਗਈ ਸੀਗੀ।
ਦੇਖੋ, ਮੈਂ ਤਾਂ ਕਦੀ ਵੀ, ਅੱਜ ਵੀ ਸਾਡੇ ਪੂਰੇ ਬੰਦਿਆਂ ਨੇ ਲੰਗਰ ਲਾਏ ਹੋਏ ਨੇ, ਅੱਜ ਵੀ ਚਾਹ ਪਾਣੀ ਲੰਗਰ ਪਾਣੀ ਦਾ ਸਾਡੀ ਪੂਰੀ ਟੀਮ ਮੇਰੀ, ਜਿੰਨੇ ਵੀ ਘਨੌਰ ਦੇ ਮੇਰੇ ਕਾਂਗਰਸੀ ਵਰਕਰ ਨੇ, ਮੇਰੇ ਸਰਪੰਚ ਸਾਹਿਬ ਨੇ, ਮੇਰੇ ਚੰਗੇ ਚੰਗੇ ਮੇਰੇ ਦੋਸਤ ਮਿੱਤਰ ਨੇ ਸਾਰੇ, ਅੱਜ ਪੂਰੇ ਸਾਰੇ ਲੱਗੇ ਨੇ ਸੇਵਾ ਦੇ ਵਿੱਚ ਹਾਜ਼ਰ ਨੇ ਸਾਰੇ ਪੂਰੇ
ਜੀ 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 ਜੀ। ਤੁਸੀਂ ਹੁਣ ਵੀ ਹੁਣ ਵੀ ਡਟੇ ਰਹੋਗੇ? ਇਹੋ ਜਿਹੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਵੀ ਡਟੇ ਰਹੋਗੇ?
ਪੂਰਾ। ਮੈਂ ਕਿਹਾ ਜਦ ਤੱਕ ਕਿਸਾਨ ਜਦ ਤੱਕ ਕਿਸਾਨ ਸ਼ੰਭੂ ਰਹਿਣਗੇ, ਅਸੀਂ ਉਹਨਾਂ ਦਾ ਪੂਰਾ ਸਾਥ ਦੇਵਾਂਗੇ।
ਹੌਸਲਾ ਨਹੀਂ ਗਿਰੇਗਾ ਐਮਐਲਏ ਸਾਹਿਬ? ਹਾਂਜੀ,
ਜਦੋਂ ਤੱਕ ਮੇਰੇ ਹਲਕੇ 'ਚ ਬੈਠਣਗੇ, ਜਿੰਨੀ ਦੇਰ ਮਰਜ਼ੀ ਬੈਠਣ, ਉਨੀ ਦੇਰ ਅਸੀਂ ਉਹਨਾਂ ਦਾ ਪੂਰਾ ਦਿਨ ਰਾਤ ਸਾਥ ਦੇਵਾਂਗੇ।
ਠੀਕ ਹੈ ਜੀ, ਠੀਕ ਹੈ ਜੀ। ਸੋ ਤੁਸੀਂ News89 Punjab ਨਾਲ ਗੱਲ ਕਰ ਰਹੇ ਸੀ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਜੀ, ਧੰਨਵਾਦ।
Thank you ਜੀ, ਸਤਿ ਸ਼੍ਰੀ ਅਕਾਲ।
ਹੋ ਸਰ, ਮੈਂ News89 ਤੋਂ ਬੋਲ ਰਿਹਾ, ਜੋਲੀ ਜੀ ਬੋਲ ਰਹੇ ਹੋ?
ਹੈਲੋ, ਹਾਂਜੀ ਹਾਂਜੀ ਬੋਲ ਰਿਹਾ ਜੀ।
ਸਰ, ਤੁਸੀਂ ਮਦਨ ਲਾਲ ਜੀ ਦੇ ਬੇਟੇ ਬੋਲ ਰਹੇ ਹੋ?
ਜੀ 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 ਮਦਨ ਲਾਲ ਜਲਾਲਪੁਰ ਦੇ ਬੇਟਾ
ਮੈਂ News89 ਤੋਂ ਬੋਲ ਰਿਹਾ ਜੀ। ਮੈਂ ਤੁਹਾਡੇ ਤੋਂ ਸੱਚਾਈ ਪੁੱਛਣਾ ਚਾਹੁੰਦਾ ਜੀ, ਉੱਥੇ ਕਿਸਾਨ ਅੰਦੋਲਨ ਦੇ ਵਿੱਚ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਐਮਐਲਏ ਸਾਹਿਬ, ਐਕਸ ਐਮਐਲਏ ਸਾਹਿਬ ਮਦਨ ਲਾਲ ਜਲਾਲਪੁਰ ਜੀ ਦੀ, ਕਿ ਉਸੇ 'ਚ ਇਹ ਇਹ ਦਿਖਾਇਆ ਜਾ ਰਿਹਾ ਕਿ ਮਦਨ ਲਾਲ ਜਲਾਲਪੁਰ ਜੀ ਦਾ ਵਿਰੋਧ ਕਰ ਰਹੇ ਕਿਸਾਨ ਤੇ ਕੁਝ ਹਾਥਾਪਾਈ ਵੀ ਹੋ ਰਹੀ ਹੈ ਉਹਨਾਂ ਤੇ, ਤੇ ਉਹਦੀ ਸੱਚਾਈ ਜਾਣਨਾ ਚਾਹੁੰਦੇ ਆ ਜੀ, ਸੱਚਾਈ ਕੀ ਹੈ ਇਸ ਵੀਡੀਓ ਦੀ?
ਜੀ। ਜੀ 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 ਜੀ। ਦੇਖੋ, ਗੱਲ ਕੀ ਹੈ, ਇਹ ਨਾ ਸਾਰਾ ਅਸਰ ਕਿਸਾਨੀ ਨੂੰ, ਕਿਸਾਨੀ ਅੰਦੋਲਨ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਹੈ। Because ਕੋਈ ਵੀ ਪਾਰਟੀ ਨਹੀਂ ਚਾਹੁੰਦੀ, ਜਿਹੜੀਆਂ ਚਾਹੇ ਸੈਂਟਰ ਹੈ, ਚਾਹੇ ਸਾਡੇ ਇੱਥੋਂ ਕੁਝ ਲੋਕਲ ਪਾਰਟੀਆਂ ਨੇ, ਮੈਂ ਨਾਮ ਨਹੀਂ ਲਵਾਂਗਾ, ਉਹ ਚਾਹੁੰਦੀਆਂ ਨੇ ਵੀ ਇਹ ਜਿਹੜਾ ਹੈਗਾ ਵੀ ਅੰਦੋਲਨ ਅੱਗੇ ਵਧੇ, ਤੇ ਉਹਨੂੰ ਸਿਰਫ ਬਦਨਾਮ ਕਰਨ ਨੂੰ, ਕਿਸਾਨੀ ਨੂੰ ਬਦਨਾਮ ਕਰਨ ਨੂੰ ਇਹ ਵੀਡੀਓ ਚਲਾਈ ਗਈ ਹੈ।
ਜੀ ਜੀ ਜੀ
ਜਦ ਕਿ ਇਹਦੀ ਸੱਚਾਈ ਇਹ ਹੈ ਵੀ ਜਦੋਂ ਐਮਐਲਏ ਸਾਹਿਬ ਉੱਥੇ ਪਹੁੰਚੇ ਹੈ, ਉਹਨਾਂ ਨੇ ਪਹੁੰਚਣ ਤੋਂ ਬਾਅਦ ਜਿਹੜੇ ਮੁੰਡੇ ਸੀਗੇ ਉਹ ਕਹਿੰਦੇ ਵੀ ਸਾਡੇ ਨਾਲ ਅੱਗੇ ਚੱਲੋ, ਸਾਡੇ ਨਾਲ ਲੀਡਰ ਪਿੱਛੇ ਫੋਟੋਆਂ ਖਿਚਾਉਂਦੇ, ਅੱਗੇ ਕੋਈ ਨਹੀਂ ਜਾਂਦਾ।
ਜੀ ਜੀ ਜੀ।
ਤੇ ਉਹ ਐਮਐਲਏ ਸਾਹਿਬ ਉਹਨਾਂ ਦੇ ਨਾਲ ਜਦੋਂ ਅੱਗੇ ਗਏ ਤਾਂ ਇਹ ਸੌ ਸੌ ਤੋਂ ਲੈ ਕੇ ਡੇਢ ਸੌ ਮੁੰਡਾ ਹੋਊਗਾ ਜਿਹੜਾ ਐਮਐਲਏ ਸਾਹਿਬ ਦੇ ਨਾਲ ਅੱਗੇ ਗਿਆ।
ਜੀ।
ਤੇ ਜਦੋਂ ਅੱਗੇ ਜਾ ਰਹੇ ਸੀ ਤਾਂ ਜਿਹੜੀ ਉੱਧਰ ਹਰਿਆਣਾ ਪੁਲਿਸ ਨੇ ਇੱਕਦਮ ਬੰਬਾਰੀ ਸ਼ੁਰੂ ਕਰਤੀ, ਜਿਹੜੇ ਆਪਣੇ ਆਂਸੂ ਗੈਸ ਦੇ ਗੋਲੇ ਪਾਉਂਦੇ ਆ।
ਜੀ।
ਤੇ ਜਿਹੜੇ ਮੁੰਡੇ ਲੈ ਕੇ ਗਏ ਸੀਗੇ ਉਹਨਾਂ ਨੇ ਆਪਣੀ ਜ਼ਿੰਮੇਵਾਰੀ ਨਿਭਾਈ। ਐਮਐਲਏ ਸਾਹਿਬ ਨੂੰ ਉੱਥੋਂ ਜਦੋਂ ਦੋ ਚਾਰ ਗੋਲੇ ਗਿਰੇ, ਉੱਥੇ ਹੀ ਖੜੇ ਰਹੇ ਸਾਰੇ ਜਣੇ, ਤੇ ਉਹਨਾਂ ਨੇ ਐਮਐਲਏ ਸਾਹਿਬ ਦੇ ਆਲੇ ਦੁਆਲੇ ਘੇਰਾ ਬਣਾਇਆ।
ਜੀ।
ਘੇਰਾ ਬਣਾ ਕੇ ਉਹਨਾਂ ਨੂੰ ਬਾਹਰ ਲੈ ਕੇ ਆਏ। ਬਾਹਰ ਲਿਆ ਕੇ ਉਹ ਜਦੋਂ ਪਾਣੀ ਪਾਉਂਦੇ ਆ, ਉਹ ਤਾਂ ਪਾਉਂਦੇ ਆ ਕਿ ਉਹ ਗੈਸ ਦਾ ਜਿਹੜਾ ਅਸਰ ਹੈ ਉਹ ਨਿਊਟਰਲਾਈਜ਼ ਹੋ ਜਾਵੇ ਤੇ ਉਹ ਮਚਾੜ ਨਾ ਲੜਨ, ਅੱਖਾਂ ਸੁੱਜ ਜਾਂਦੀਆਂ ਨੇ।
ਜੀ।
ਉਹਨਾਂ ਨੇ ਬਲਕਿ ਇਹਨਾਂ ਦੀ ਮਦਦ ਕੀਤੀ ਹੈ, ਨਾ ਕਿ ਵਿਰੋਧ ਕੀਤਾ ਆ।
ਜੀ, ਜੀ
ਸੋ ਇਹ ਜਿਹੜਾ ਅੰਦੋਲਨ ਨੂੰ ਢਾਹ ਲਾਉਣ ਦੀ ਕੋਸ਼ਿਸ਼ ਜਿਹੜੀ ਹੈ ਦੂਜੀਆਂ ਪਾਰਟੀਆਂ ਵੱਲੋਂ ਕੀਤੀ ਜਾ ਰਹੀ ਹੈ, ਕੋਈ ਨਿੱਜੀ ਪਾਰਟੀਆਂ ਦੇ ਚੈਨਲ ਨੇ ਤੇ ਉਹ ਇਹ ਨਿਊਜ਼ ਚਲਾ ਰਹੇ ਹੈ।
ਜੀ
ਸੋ ਮੇਰੀ ਉਹਨਾਂ ਨੂੰ ਰਿਕੁਐਸਟ ਹੈ ਤੁਹਾਡੇ ਮਾਧਿਅਮ ਰਾਹੀਂ ਕਿ ਤੁਹਾਡੇ ਇਹਨਾਂ ਛੋਟੀਆਂ ਹਰਕਤਾਂ ਦੇ ਨਾਲ ਅੰਦੋਲਨ ਜਿਹੜਾ ਹੈਗਾ ਉਹਨੂੰ ਹੋਰ ਚੰਗਾਰੀ ਮਿਲੇਗੀ।
ਜੀ
ਸਾਡਾ ਜਜ਼ਬਾ ਵਧਿਆ, ਇਹਦੇ ਨਾਲ ਘਟਦਾ ਨਹੀਂ। ਅਸੀਂ ਫੇਰ ਜਾਵਾਂਗੇ।
ਜੀ
ਸਾਡੇ ਉੱਥੇ ਆਪਦੇ ਦੋ ਹਜ਼ਾਰ ਤੋਂ ਵੱਧ ਬੰਦਾ ਸਾਡਾ ਉੱਥੇ ਹੈਗਾ ਆ ਤੇ ਲੰਗਰ ਲੱਗ ਰਿਹਾ ਸੀ।
ਜੀ
ਇਹ ਤੋਂ ਇਹ ਤੋਂ ਬਾਅਦ ਕੰਮ ਵਧਾਵਾਂਗੇ, ਘਟਾਉਂਦੇ ਨਹੀਂ।
ਜੀ। ਉਸ ਤੋਂ ਬਾਅਦ ਕੁਝ ਕਿਸਾਨਾਂ ਦੀ ਵੀ ਇੱਕ ਵੀਡੀਓਜ਼ ਆ ਰਹੀਆਂ ਕਿ ਮਦਨ ਲਾਲ ਜਲਾਲਪੁਰ ਨੇ ਪਿਛਲੇ ਅੰਦੋਲਨ ਦੇ ਵਿੱਚ ਵੀ ਕਾਫੀ ਉਹਨਾਂ ਦੀ ਮਦਦ ਕੀਤੀ ਸੀਗੀ ਤੇ ਕਾਫੀ ਫੰਡ ਵਗੈਰਾ ਵੀ ਦਿੱਤਾ ਸੀਗਾ।
ਬਿਲਕੁਲ ਜੀ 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 ਜੀ
ਤੇ ਅੱਜ ਵੀ ਇੱਕ ਪਹਿਲਾਂ ਇਸ ਤੋਂ ਪਹਿਲਾਂ ਵੀਡੀਓ ਵਾਇਰਲ ਹੋਈ ਹੈ ਕਿ ਮਦਨ ਲਾਲ ਜਲਾਲਪੁਰ ਜੀ ਦੇ ਉੱਪਰ ਅਥਰੂ ਗੈਸ ਦਾ ਗੋਲਾ ਗਿਰਿਆ ਤੇ ਉਸ ਤੋਂ ਬਾਅਦ ਪਾਣੀ ਦੀ ਵੀ ਬੁਛਾਰਾ।
ਜੀ
ਮਤਲਬ ਤੁਹਾਨੂੰ ਨਹੀਂ ਲੱਗਦਾ ਕਿ ਇਹ ਗਲਤ ਹੋ ਰਿਹਾ, ਇਸ ਤਰ੍ਹਾਂ ਦੀ ਰਾਜਨੀਤੀ ਨਹੀਂ ਕਰਨੀ ਚਾਹੀਦੀ?
ਜੀ ਦੇਖੋ, ਇਹ ਛੋਟੀ ਰਾਜਨੀਤੀ ਹੈ। ਇਹਦੇ 'ਚ ਇਹਦੇ 'ਚ ਉਹ ਮਦਨ ਲਾਲ ਜਲਾਲਪੁਰ ਨੂੰ ਛੋਟਾ ਕਰਨਾ ਚਾਹੁੰਦੇ ਆ, ਅੰਦੋਲਨ ਨੂੰ ਛੋਟਾ ਕਰਨਾ ਚਾਹੁੰਦੇ ਆ, ਪਰ ਦੋਨੋਂ ਇਹ ਛੋਟੇ ਨਹੀਂ ਹੁੰਦੇ।
ਜੀ।
ਇਸ ਇਸ ਤਰ੍ਹਾਂ ਦੇ ਜਿਹੜੀਆਂ ਹਰਕਤਾਂ ਨੇ ਇਹਦੇ ਨਾਲ ਵੱਡੇ ਜ਼ਰੂਰ ਹੋ ਜਾਣਗੇ ਪਰ ਛੋਟੇ ਨਹੀਂ ਹੁੰਦੇ।
ਜੀ ਜੀ ਸ਼ੁਕਰੀਆ ਜੀ ਤੁਹਾਡਾ, ਤੁਸੀਂ News89 Punjab ਦੇ ਨਾਲ ਗੱਲ ਕਰ ਰਹੇ ਸੀ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਧੰਨਵਾਦ ਜੀ।
Thank you.
ਧੰਨਵਾਦ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।